PB08 Wale Param YouTube channel subscribe friend.
ਅੱਡੇ ਤੇ ਮਿੱਟੀ ਮੁੱਟੀ ਚੱਕਣ, ਉਹ ਪਾ ਰਹੀ ਹੈ ਧੱਕ। ਇਹ ਆ ਜੀ ਪੰਚਾਇਤ ਘਰ ਆਪਣਾ। ਮੂਹਰੇ ਦੇਖੋ ਟਾਇਰ ਟੂਰ ਚੱਕ ਤੇ ਸਾਰੇ ਹੀ, ਠੀਕ ਆ, ਦੋਨੇ ਚੱਕ ਦਿੱਤੇ, ਮਿੱਟੀ ਚੱਕ ਹੋ ਰਹੀ ਆ। ਲੱਗਾ ਵੀਰ ਸਾਡਾ ਮਿੱਟੀ ਪਾਉਣ, ਠੀਕ ਆ। ਇੱਧਰ ਹੀ ਚੱਲਦੇ ਆ। ਉਹ ਦੇਖੋ ਪਿੰਡ ਰੁੜਕੇ ਖੁਰਦ ਦਾ ਪੰਚਾਇਤ ਘਰ ਬਣ ਰਿਹਾ ਆ, ਪੁਰਾਣਾ ਢਾਹ ਕੇ ਨਵਾਂ, ਠੀਕ ਹੈ ਜੀ, ਨਕਸ਼ੇ ਤੇ ਬਣ ਰਿਹਾ ਆ। ਉਹ ਦੇਖੋ ਧੱਕ ਪੈ ਰਹੀ ਆ ਪੂਰੀ ਮਿੱਟੀ ਦੀ, ਭਾਈ ਲੱਗਾ ਆ ਅੰਦਰ, ਠੀਕ ਆ। ਭਰਤੀ ਬਹੁਤ ਜ਼ਿਆਦੇ ਆ ਕਿਉਂਕਿ ਟਰਾਲੀਆਂ ਟਰੂਲੀਆਂ ਤੁਹਾਨੂੰ ਕੱਲ੍ਹ ਦੱਸੀਆਂ ਸੀ, ਪਰ ਭਾਈ ਕਹਿੰਦਾ ਸੀ ਆਉਣੇ ਵਾਲੀਆਂ ਨਾ, ਉਹ ਰਾਤ ਨੂੰ ਆਈਆਂ, ਹਨੇਰਾ ਹੋਇਆ ਆ ਅੱਡਾ। ਤੁਸੀਂ ਅੱਡੇ ਦਾ ਮਾਹੌਲ ਦੇਖ ਸਕਦੇ ਆ ਸਾਰਾ ਹੀ। ਟਾਇਰ ਵੀ ਨਾਲ ਨਾਲ ਘੁੰਮ ਰਿਹਾ ਆ, ਥੱਲੇ ਨਹੀਂ ਲੱਗਾ ਸਾਰਾ ਹੀ। ਭਾਜੀ ਕਹਿੰਦਾ ਫੋਟੋ ਕਾਪੀਆਂ ਕਰਾਉਣ ਗਿਆ ਧਰਮਪਾਲ ਭਾਜੀ। ਇੱਦਾਂ ਆ ਭਰਤੀ ਜ਼ਿਆਦਾ ਪੈਣੀ ਆ ਕਿਉਂਕਿ ਟਰਾਲੀਆਂ ਟਰੋਲੀਆਂ ਕਾਫੀ ਪੈਣੀਆਂ। ਜਿਹੜਾ ਅੱਧੇ ਕਮਰੇ, ਜਿੱਦਾਂ ਆਪਾਂ ਅੱਧਾ ਕਮਰਾ ਲਾ ਲਈਏ ਨਾ, ਇੰਨੀ ਭਰਤੀ ਪੈਣੀ ਆ ਸਾਰੀ, ਹਨਾ। ਉਹ ਪਿਸ਼ਾਬ ਵੀ ਨਾਲ ਨਾਲ ਰਿਹਾ ਵੀਰ ਉਹਦਾ, ਠੀਕ ਆ। ਇਹ ਦੂਰ ਤੱਕ ਤਾਂ ਜਾਣੀ ਨਹੀਂ, ਅੱਧੇ ਤੱਕ ਤਾਂ ਚੱਲ ਜੂਗੀ ਮੇਰੇ ਹਿਸਾਬ ਨਾਲ ਸਾਰੀ, ਹਨਾ। ਚੱਕੋ ਉਹ ਧੁਰ ਤੱਕ ਨਹੀਂ ਜਾਣੇ, ਧੁਰ ਤੱਕ ਜਾਂਦੀ ਆ ਹਨਾ, ਕਾਫੀ ਉੱਦਾਂ ਲੰਬੀ ਆ, ਠੀਕ ਆ। ਥੋੜ੍ਹੀ ਥੋੜ੍ਹੀ ਮਾੜੀ ਜਿਹੀ ਕਹੀ ਨਾ ਕਰਨੀਆਂ ਪੈਣੀਆਂ ਲੇਬਰ ਵਾਲਿਆਂ ਨੂੰ ਸਾਰੀ। ਪੰਚਾਇਤ ਘਰ ਬਣ ਜੂਗਾ ਵਧੀਆ ਹੋਣਾ, ਠੀਕ ਆ। ਕਈ ਵੀਰ ਕਹਿੰਦੇ ਅੱਗੇ ਰੌਲਾ ਪਿਆ ਵੀ ਬਣਨਾ ਨਹੀਂ ਬਣਨਾ ਨਹੀਂ, ਤੇ ਉਹ ਬਣਨ ਲੱਗ ਪਿਆ ਪੰਚਾਇਤ ਘਰ, ਠੀਕ ਆ ਜੀ। ਉਹਦਾ ਵੋਟਾਂ ਵੂਟਾਂ ਕਰਕੇ ਕੰਮ ਰੁਕਿਆ ਸੀ ਸਾਰਾ, ਤਾਂ ਕਰਕੇ ਪ੍ਰੋਬਲਮ ਸੀ। ਹੁਣ ਤਾਂ ਤੁਹਾਡੇ ਸਾਹਮਣੇ ਹੀ ਆ, ਬਣ ਰਿਹਾ ਪੰਚਾਇਤ ਘਰ ਪਿੰਡ ਰੁੜਕਾ ਖੁਰਦ ਦਾ।
ਪੰਚਾਇਤ ਘਰ ਬਣ ਰਿਹਾ ਦੁਬਾਰਾ ਤੋਂ ਪਿੰਡ ਰੁੜਕਾ ਖੁਰਦ ਵਿੱਚ, ਦੁਬਾਰਾ ਤੋਂ ਬਣ ਰਿਹਾ, ਠੀਕ ਹੈ ਜੀ। ਭਰਤੀ ਦਾ ਅੱਧੇ ਕਮਰੇ ਜਿੰਨੀ ਭਰਤੀ ਆ, ਠੀਕ ਆ, ਥੋੜ੍ਹੀ ਨਹੀਂ ਹੈਗੀ। ਆਹ ਦੇਖੋ ਬਾਬਾ ਬਸਾਉਣ ਵੀ ਮੇਲਾ ਆ ਗਿਆ 15 ਤਰੀਕ ਦਾ, ਠੀਕ ਹੈ ਜੀ। ਸਾਰਾ JCB ਅੱਛਾ ਚੱਲ ਰਿਹਾ ਹੌਲੀ ਹੌਲੀ। ਟਰਾਲੀਆਂ, ਦੋ ਟਰਾਲੀਆਂ ਹੋਣੀਆਂ, ਦੋ ਟਰਾਲੀ ਦਾ ਅੰਦਰ ਚੱਲ ਗਈ ਹੋਣੀ ਆ, ਹਨਾ। ਲੇਬਰ ਨਾਲੋਂ ਇਹ ਵਧੀਆ ਚੀਜ਼ ਆ ਕਿ ਇੱਕਦਮ ਹੀ ਆ ਬਈ ਹੌਲੀ ਹੌਲੀ ਇਹਨਾਂ ਛੇਤੀ ਸੈੱਟ। ਉਹ ਦੇਖੋ ਤਾਂ ਕਿਤੇ ਇੱਕ ਕਹੀ ਜਾਣੀ, ਕਿਤੇ 4-5 ਇਕੱਠੀਆਂ 10 ਜਾਂਦੀਆਂ, ਹਨਾ। ਫਰਕ ਤਾਂ ਹੈਗਾ JCB ਦਾ, ਹਨਾ। ਮਿੱਟੀ ਵੀ ਥੋੜ੍ਹੀ ਰਹਿ ਗਈ ਉੱਦਾਂ ਤਾਂ, ਬਾਹਲੀ ਨਹੀਂ ਹੈਗੀ। ਵੀਰ ਲੱਗਾ ਆ ਅੰਦਰ ਬੈਠਾ ਉਹਦੇ ਮੁੰਡਾ। ਬੱਸ ਵੀ ਆ ਗਈ ਅੱਪਰੇ ਵਾਲੀ, ਆਖਰੀ ਬੱਸ ਆ ਇਹ ਅੱਪਰੇ ਸ਼ਹਿਰ ਵਾਲੀ, ਠੀਕ ਆ। ਉਹ ਰੇਹੜੀ ਲੱਗੀ ਆ ਧਰਮਿੰਦਰ ਦੀ, ਉਹ ਦੇਖੋ ਸਾਰੀ। ਧਰਮਪਾਲ ਭਾਜੀ ਗਿਆ ਆ ਆਲਾਂ ਤੋਂ ਉਹਨੂੰ, ਠੀਕ ਆ, ਥੋੜ੍ਹੇ ਟਾਈਮ ਤੱਕ ਆ ਜਾਣਾ ਉਹਨੇ। ਲਓ ਜੀ, ਬਹੁਤ ਵਧੀਆ ਤਰੀਕੇ ਨਾਲ ਪੰਚਾਇਤ ਘਰ ਬਣ ਰਿਹਾ ਆ, ਠੀਕ ਹੈ ਜੀ। ਵਧੀਆ ਕੰਮ ਹੋ ਰਿਹਾ ਆ ਪੰਚਾਇਤ ਘਰ ਦਾ, ਠੀਕ ਹੈ ਜੀ। ਕੋਈ ਨਹੀਂ, ਰੋਜ਼ ਕੰਮ ਚੱਲਦਾ ਸਾਰਾ ਹੀ, ਹਨਾ, ਕਰਾ ਰਹੇ ਆ। ਇੱਕ ਦੋ ਇੱਕ ਜਾਣਾ, ਯਾਨੀ ਕਿ ਪੰਚ ਦਾ ਇੱਕ ਇੱਥੇ ਹੁੰਦਾ ਨਾ, ਕਿੱਦਾਂ ਹੁਣ ਜਿੰਨ ਸਾਰੇ ਪੰਚਾਂ ਚੋਂ ਇੱਕ ਪੰਚ ਇੱਥੇ ਹੁੰਦਾ ਹੀ ਹੁੰਦਾ, ਕੰਮ ਸਾਰਾ ਹੱਥੀਂ ਕਰਾ ਰਿਹਾ, ਹਨਾ, ਸਾਰਾ ਹੀ। ਕਈ ਵਾਰੀ ਵੀਜ਼ਾ ਭਾਜੀ ਹੁੰਦਾ, ਕਈ ਵਾਰੀ ਧਰਮਪਾਲ ਭਾਜੀ ਹੁੰਦਾ, ਠੀਕ ਆ। ਇੰਨੀ ਕੁ ਰਹਿ ਗਈ ਮਿੱਟੀ। ਉਹ ਦੇਖੋ JCB ਚੱਲੀ ਸਾਰੀ ਜਾ ਰਹੀ ਆ। ਆਪਾਂ ਵੀ ਥੱਲੇ ਉਤਰੀਏ, ਮਿੱਟੀ ਬਹੁਤ ਯਾਰ, ਮਿੱਟੀ ਨਾਲ ਪੈਰ ਭਰ ਜਾਂਦੇ ਆ। ਆਏ ਓਏ, ਬਾਕੀ ਤਾਂ ਸਾਡੇ ਸਾਹਮਣੇ ਹੀ ਆ, ਕੰਮ ਹੋ ਰਿਹਾ ਆ ਸਾਰਾ ਹੀ, ਹਨਾ। ਬੈਕ ਕਰਕੇ ਲੈ ਗਿਆ ਉਹ, ਕੀ ਕਰਕੇ ਲੈ ਗਿਆ ਉਹ? ਇਹ ਬੱਸ ਗਈ, ਬੱਸ ਆਊਗੀ ਹੈ ਨਾ, ਬੈਕ ਕਰਕੇ ਆਉਣ ਲੱਗੀ ਆ। ਭਰਤੀ ਵੀ ਦੇਖੋ ਕਿੰਨੀ ਆ ਨਾ, ਥੋੜ੍ਹੀ ਨਹੀਂ ਭਰਤੀ, ਕਮਰੇ ਜਿੰਨੀ ਭਰਤੀ ਥੱਲੇ ਨੂੰ ਪੈਣੀ ਆ। ਹਨੇਰਾ ਹੋਇਆ ਆ, ਗੱਲ ਇਹ ਆ ਵੀਰੋ, ਠੀਕ ਹੈ ਜੀ। ਕੀ ਕਰਨ ਲੱਗਾ ਭਾਜੀ, ਮੋੜਦਾ ਪਿਆ ਮੈਨੂੰ ਲੱਗਦਾ।
ਮੁੜ ਨਹੀਂ ਰਹੀ। ਉਹ ਖਿੱਚੀ ਉੱਦੇ ਆ, ਧੱਕ ਪਾ ਰਿਹਾ ਪੂਰੀ JCB ਦੀ। ਬੰਦਾ ਵੀ ਵਧੀਆ ਬਿਠਾ ਲਿਆ ਆ, ਠੀਕ ਆ। ਦੇਖੋ ਕਿੰਨੀ ਨਹੀਂ ਤਾਂ ਹੌਲੀ ਹੁੰਦਾ, ਹੋਰ ਹੁੰਦਾ ਬੰਦਾ ਹੌਲੀ ਹੌਲੀ ਲੈ ਕੇ ਆਉਣੀ ਸੀ। ਇਹ ਯਾਰ ਪੂਰੀ ਸਪੀਡ ਨਾਲ ਮੂਹਰੇ, ਅੱਛਾ ਮੂਹਰੇ ਚੱਕੂਗਾ ਉਹ ਭਰਾਵਾ, ਵਿੱਚ ਨਾ ਵੱਜੀ, ਪਿੱਛੇ ਨੂੰ ਹੋ ਜਾ। ਹਾਂ ਅੱਛਾ, ਮੋੜ ਕੇ ਲੈ ਕੇ ਆਇਆ ਕਿ ਮੋਹਰਲੀ ਸਾਈਡ ਆ ਜਿਹੜੀ ਉਹ ਹੁਣ ਉੱਧਰ ਪਾਊਗਾ। ਪਿਛਲੀ ਸਾਈਡ ਦਾ ਕੰਮ ਬੰਦ ਹੋ ਗਿਆ ਸੱਟਣੇ ਵਾਲਾ, ਹਨਾ। ਇਕੱਠੀ ਕਰੂਗਾ ਜਾਂ ਚੱਕੋ, ਇਕੱਠੀ ਕਰਤੀ। ਏ ਕਰਤਾ ਕੰਮ ਇਕੱਠਾ, ਇਹ ਧੁਰ ਤੱਕ ਲੈ ਗਿਆ। ਇੱਧਰ ਛੱਪੜਿਆ, ਉਹ ਤੱਕ ਲੈ ਗਿਆ ਭਾਈ। ਪਿਛਲੀ ਦਾ ਕੰਮ ਖਤਮ ਹੋ ਗਿਆ ਹੁਣ। ਉਹ ਦੇ ਮੂਹਰੇ ਚੱਕ ਰਿਹਾ, ਆਹ ਛੱਪੜਿਆ ਸਾਰਾ ਵੀਰੋ, ਹਨੇਰਾ ਹੋਇਆ ਤਾਂ ਪਤਾ ਨਹੀਂ ਲੱਗਦਾ। ਫੇਰ ਦੁਬਾਰਾ ਤੋਂ ਲੈ ਕੇ ਆਊਗਾ। ਚਲੋ ਠੀਕ ਹੈ ਜੀ, ਫੇਸਬੁੱਕ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਟੱਕਰਾਂਗੇ ਅਗਲੇ ਲਾਈਵ ਦੇ ਵਿੱਚ, ਠੀਕ ਆ। ਤੇ YouTube ਤੇ ਤਾਂ ਚਲੋ ਬਲੌਗ ਚੱਲ ਰਿਹਾ ਆ। ਫੇਰ ਦੁਬਾਰਾ ਤੋਂ ਲੈ ਕੇ ਆ ਰਿਹਾ ਭਾਈ ਬੈਗ। ਥੱਲੇ ਐਨ ਪੱਧਰਾ ਹੋ ਰਿਹਾ, ਨਾਲੋਂ ਵੀ ਕਰ ਰਿਹਾ ਆ। ਉਹ ਪੰਜ ਸਾਹਿਬ ਖੜੇ ਆ। ਕੰਧ ਦੇ ਨਾਲ ਇਕੱਠੀ ਹੋ ਜਾਂਦੀ ਸਾਰੀ, ਉਹ ਚੱਕ ਕੇ ਵਿੱਚ ਭਾਈ ਫੇਰ ਸਿੱਟੂਗਾ ਹਿਸਾਬ ਜਿਹੜਾ ਹਨਾ। ਹੁਣ ਬੈਗ ਲੈ ਕੇ ਆ ਰਿਹਾ। ਅੱਛਾ ਸਹੀ ਆ। ਚੱਕ ਦਿੱਤੀ, ਚੱਕ ਦਿੱਤੀ। ਜਾਣੀ ਕਿ ਥੋੜ੍ਹੇ ਕੁ ਦਿਨਾਂ ਤੱਕ, ਮਹੀਨੇ ਕੁ ਦੇ ਵਿੱਚ ਮੇਰੇ ਖਿਆਲ ਨਾਲ ਕੰਧਾਂ, ਜਾਣੀ ਕਿ ਹਫ਼ਤੇ ਦੇ ਵਿੱਚ ਕੰਧਾਂ ਖੜੀਆਂ ਹੋ ਜਾਣੀਆਂ, 2 ਕੁ ਹਫ਼ਤਿਆਂ 'ਚ, ਠੀਕ ਆ। ਉਸ ਤੋਂ ਬਾਅਦ ਦੇਖੂਗੇ ਫਿਰ ਲੈਂਟਰ ਜਾਂ ਹੋਰ ਜੋ ਵੀ ਬਣਨਾ ਆ, ਛੱਤ ਦਾ ਹਿਸਾਬ ਕਿਤਾਬ ਆ ਨਾ। ਇਹ ਨਹੀਂ ਬਣਾਇਆ ਉਸ ਹਿਸਾਬ ਨਾਲ ਜਿਹੜਾ ਨਾ ਆਹ ਜਿਹੜੇ ਪਿੱਲਰ ਦਿੱਤੇ ਆ ਉਸ ਹਿਸਾਬ ਨਾਲ ਦਿੱਤੇ ਆ, ਕੱਲ੍ਹ ਨੂੰ ਇਹ ਉੱਪਰ ਵੀ ਕੁਛ ਹੋਰ ਬਣ ਸਕੇ ਹੈ ਨਾ। ਇਕੱਲਾ ਥੱਲੜਾ ਨਹੀਂ ਸੋਚਿਆ ਕਿ ਥੱਲੜੀ ਸਾਈਡ ਬਣੂਗੀ ਹੈ ਨਾ। ਉਹ ਜਿਹੜੇ ਪਿੱਲਰ ਖੜ੍ਹੇ ਆਲੇ ਦੁਆਲੇ ਗੱਭੇ ਜਿੰਨੇ ਪਿੱਲਰ ਦਿੱਤੇ ਆ, 18 20 ਪਤਾ ਨਹੀਂ ਪਿੱਲਰ ਆ ਵੀਰੋ, ਠੀਕ ਆ। ਬਣਾਏ ਉਸ ਹਿਸਾਬ ਨਾਲ, ਕੱਲ੍ਹ ਉੱਪਰ ਤੁਸੀਂ ਹੋਰ ਵੀ ਡਬਲ ਮੰਜ਼ਿਲ ਵੀ ਪਾ ਸਕਦੇ ਆ, ਹੈ ਨਾ।
ਇਹ ਹੁੰਦਾ ਜਿਹੜਾ ਕੰਮ ਦਾ ਤਰੀਕਾ, ਠੀਕ ਆ। ਨਹੀਂ ਤਾਂ ਇਕੱਲਾ ਬੰਦਾ ਸੋਚਦਾ ਥੱਲੜਾ ਪਾ ਦੇ, ਉਹਨਾਂ ਉੱਪਰਲਾ ਰਹਿਣ ਦਿੰਦੇ ਆ ਨਾ, ਜਿੱਦਾਂ ਵੀ ਹੁੰਦੀ ਆ। ਪਰ ਇਹ ਨਹੀਂ ਸੋਚਿਆ ਵੀ ਥੱਲੜਾ ਵੀ ਵਧੀਆ ਹੋਵੇ, ਕੱਲ੍ਹ ਨੂੰ ਉੱਪਰ ਵੀ ਬਣ ਸਕੇ ਕੋਈ ਕਿਸੇ ਦੇ ਕੰਮ ਵਾਲੀ ਚੀਜ਼ ਜਾਂ ਹੋਰ ਹੈ ਨਾ, ਦੁਕਾਨਾਂ ਵਗੈਰਾ ਕੁਛ ਵੀ ਕਰ ਸਕਦੇ ਆ ਤੁਸੀਂ, ਠੀਕ ਆ। ਕੋਈ ਵੀ ਪਿੰਡ ਦਾ ਕੰਮ ਜਾਂ ਕੋਈ ਲੰਬੜਦਾਰ ਜਾਂ ਕੁਛ ਹੋਰ ਇੱਦਾਂ ਬਿਠਾਲ ਸਕਦੇ ਆ ਇੱਥੇ, ਠੀਕ ਆ ਜੀ। ਹੋਰ ਇਹਨਾਂ ਨੂੰ ਹੁਣ ਉੱਪਰ ਜਦੋਂ ਬਣੂਗਾ ਬਾਕੀ ਫੇਰ ਪਤਾ ਲੱਗਣਾ ਹੈ ਨਾ ਸਾਰਾ ਹੀ। ਇਹ ਸ਼ਾਰਟ ਵੀਡੀਓ ਦੇ ਮੂਹਰੇ ਲਾ ਦਾਂਗੇ, ਠੀਕ ਆ। ਬਾਕੀ ਇਕੱਠਾ ਹੋ ਗਈ ਮਿੱਟੀ ਮੁੱਟੀ, ਉਹ ਦੇਖੋ ਕਰਤੀ ਭਾਈ ਨੇ ਪੱਧਰੀ ਜੀ ਇੱਕ ਸਾਈਡ ਵਧੀਆ ਹੈ ਨਾ। ਬਾਕੀ ਭਰਤੀ ਵੀ ਕਿਹੜਾ ਥੋੜ੍ਹੀ ਆ ਵੀਰੋ, JCB ਸੱਟ ਕੇ ਗਈ ਸਾਰੀ ਆਹ, ਹੈ ਨਾ। ਆਹ ਦੇਖੋ ਭਰਤੀ ਪਾ ਗਈ। ਬਾਕੀ ਤੁਹਾਨੂੰ ਸਵੇਰ ਨੂੰ ਦਿਖਾ ਲਾਂਗੇ। ਹੁਣ ਉਹ ਚੱਲਾ ਵੀਰ ਮੇਰੇ ਖਿਆਲ ਨਾਲ। ਬੂਟ ਵੀ ਸਾਰੇ ਹੋ ਗਏ ਖਰਾਬ ਕਿਉਂਕਿ ਗਿੱਲੀ ਮਿੱਟੀ ਆ ਸਾਰੀ, ਹੈ ਨਾ, A ਤੋਂ Z। ਇਹ ਆਪਣਾ ਅੱਡਾ ਪਿੰਡ ਦਾ ਆਹ ਧਰਮਪਾਲ ਭਾਜੀ ਚੱਲਾ ਗਿਆ, ਠੀਕ ਆ ਜੀ। ਹੋਰ ਭਾਜੀ ਸਿਹਤਾਂ ਕਿੱਦਾਂ?
ਵਧੀਆ ਵਧੀਆ, ਠੀਕ ਆ।
ਵਧੀਆ ਕਰ ਰਹੇ ਆ ਕੰਮ?
ਹੋਰ ਹੋਰ ਚੱਲੀ ਜਾਂਦਾ।
ਸਹੀ ਆ। ਮੈਂ ਕਿਹਾ ਭਾਜੀ ਹੁਣੀ ਬਣਾਇਆ ਉਸ ਹਿਸਾਬ ਨਾਲ ਜਿਹੜੀ ਉੱਪਰ ਵੀ ਕੱਲ੍ਹ ਨੂੰ ਪੰਜਲ ਪੈ ਸਕੇ, ਇਕੱਲਾ ਥੱਲੜਾ ਨਹੀਂ ਸੋਚਿਆ।
ਉਹ ਉੱਪਰ, ਹਾਂ, ਉੱਪਰ ਕੱਲ ਨੂੰ ਜਦੋਂ ਵੀ ਲੋੜ ਪਵੇ ਡਬਲ ਕਰਨਾ ਹੈ ਨਾ।
ਹਾਂ
ਥੱਲੇ ਪਿੱਲਰ ਉਸ ਹਿਸਾਬ ਨਾਲ ਫਿਰ ਉੱਪਰ ਪੂਰੇ ਪਿੱਲਰ ਲੋਡ ਦੇਣ ਨਹੀਂ ਹੈਗੀ, ਸਿੱਧਾ ਹੀ ਪਾ ਕੇ ਚੱਲ ਸਕਦਾ ਇੱਕ ਡਾਊਨ ਬੀਮ ਵੀ ਹੋ ਜਾਣਾ ਨਾ।
ਹਾਂ, ਕਰ ਸਕਦੇ ਆ, ਹਾਂ ਸਹੀ ਗੱਲ ਆ।
ਬਾਕੀ ਦਿਨ ਨੂੰ ਬਣਾ ਲਈ ਫਿਰ ਜ਼ਿਆਦਾ ਵਧੀਆ ਪਤਾ ਲੱਗਦਾ ਨਾ, ਰਾਤ ਨੂੰ ਨਹੀਂ ਇੰਨਾ ਪਤਾ ਲੱਗਦਾ ਹੈਗਾ।
ਆਹੋ ਦਿਨ ਨੂੰ ਬਾਕੀ ਵਧੀਆ ਲੱਗਦਾ।
ਕੁਛ ਵੀ ਹੈ ਉੱਦਾਂ ਚੱਲ ਹੀ ਜਾਣਾ ਹੁਣ ਕੰਮ, ਹੁਣ ਨਹੀਂ ਰੁਕਣਾ ਹੈਗਾ।
ਹਾਂ ਬਾਕੀ ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਨੇਰਾ ਹੋਇਆ ਆ, ਬਾਕੀ ਸਵੇਰ ਨੂੰ ਦੇਖਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਬਣੀ, ਠੀਕ ਆ। ਕਿ ਕੰਮ ਵਧੀਆ ਹੋ ਰਿਹਾ ਆ ਸਾਰਾ, ਕਮੈਂਟ ਕਰਕੇ ਦੱਸੋ।